ਇਹ ਕੋਲ ਨਦਿਆਣਾ ਬਸ ਤੋਂ ਜਿਹੜੀ ਜਿਮਨੀ ਚੋਂ ਆ ਰਹੀ ਹੈ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਅਨਾਉਂਸ ਕੀਤਾ ਸੰਦੀਪ अरोड़ा ਇਹ ਉਹ ਕੈਂਡੀਡੇਟ ਹੈ ਪਹਿਲਾ ਜਿਹਨੂੰ ਬਿਨਾ ਕਿਸੇ ਵਿਆਖਤ ਦੇ ਬਿਨਾ ਕਿਸੇ ਦੇਣ ਦੇ ਦਿੱਨੀ ਬੈਠੇ ਨੂੰ ਰਾਜ ਸਭਾ ਦਾ ਮੈਂਬਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀ ਹਲਕਾ ਹੈ। ਉਹ ਰੌਲਾ ਦਾ ਹੋਰ ਗੱਲ ਦਾ ਪਿਆ ਸੀ ਕਿ ਬੜਾ ਵੱਡਾ ਇਨੇ ਪਿੱਛੇ ਕ腐ਸ਼ਨ ਹੋਈ ਹੈ। ਔਰ ਜਦੋਂ ਦੇ ਇਹ ਬਣਿਆ ਇਹ ਬਣਿਆ ਜਾਂ ਇਹਦੇ ਨਾਲ ਕੁਝ ਹੋਰ ਪੈਸੇ ਵਾਲੇ ਲੋਕੀ ਬਣੇ ਸੀ। ਇੱਕ ਵੀ ਮੁੱਦਾ ਇਹਨਾਂ ਕਦੇ ਪੰਜਾਬ ਦੇ ਹਿੱਤ ਦਾ ਨਹੀਂ ਚੁੱਕਿਆ। ਇਹਨਾਂ ਨੂੰ ਕਹੋ ਕਿ ਦੱਸ ਦਿਨ ਕਿ ਕੋਈ ਆਵਾਜ਼ ਇਹਨਾਂ ਨੇ ਕਦੀ ਪੰਜਾਬ ਵਾਸਤੇ ਉਠਾਈ ਹੋਵੇ। ਤੇ ਹੁਣ ਲੁਧਿਆਣੇ ਦੇ ਵਿੱਚ ਜਿਹੜੀ ਐ ਸੀਟ ਖਾਲੀ ਹੋਈ ਐ ਉੱਥੇ ਫਿਰ ਕੈਂਡੀਡੇਟ ਲਾਣੇ। ਕੇਂਦਰੀ ਵਾਗ ਦੋ ਨਿਸ਼ਾਨੇ ਕਰਨੇ ਚਾਹੁੰਦਾ। ਇੱਕ ਤਾਂ ਪੈਸੇ ਵਾਲੇ ਲੋਕਾਂ ਜਿਹੜੇ ਕਹਿੰਦੇ ਸੀ ਆਮ ਆਦਮੀ ਦਾ ਹੁਣ ਕੰਮ ਹੀ ਖਤਮ ਹੋ ਗਿਆ ਉੱਤੇ ਜਿਹੜੇ ਕਿਸੇ ਆਮ ਪਾਰਟੀ ਦੇ ਵਰਕਰ ਨੂੰ ਜਿਹੜੀ ਟਿਕਟ ਦੇਣੀ ਸੀ ਜਾਂ ਜਿਹੜਾ ਇਹਨਾਂ ਦਾ ਬੰਦਾ ਚਲਾ ਗਿਆ ਜਿਹੜਾ ਜ਼ਿੰਦਗੀ ਦੇ ਵਿੱਚ ਆਧੁਪ ਚਾਲੇ ਉਮਰ ਦੇ ਵਿੱਚ ਜਾਂ ਕਿਤੇ ਉਹਦੇ ਪ੍ਰਭਾਵ ਨੂੰ ਦੇਣੀ ਸੀ ਇਹ ਚੀਜ਼ਾਂ ਛੱਡ ਕੇ ਫਿਰ ਪੈਸੇ ਵਾਲੇ ਨੂੰ ਜਿਹਨੂੰ ਪਹਿਲੇ ਰਾਜੇ ਸਮੇਂ ਦਿੱਤੀ ਹੋਈ ਹੈ ਉਹਨੂੰ ਲਿਆ ਕੇ ਹੁਣ ਤੁਹਾਡੇ ਇੱਥੇ ਖੜਾ ਕੀਤਾ ਗਿਆ ਦੂਜਾ ਕੇਜੜਾ ਸਮਝਾ ਹੁਣ ਆਪੀ ਜਿੱਤ ਜੂਗਾ ਜਾਂ ਧੱਕੇ ਸੇ ਹੀ ਕਰਕੇ ਇੱਥੇ ਕਬਜ਼ਾ ਕਰ ਲਾਂਗੇ ਤੇ ਮੈਂ ਰਾਜ ਸਭਾ ਚ ਨਹੀਂ ਥਾਂ ਤੇ ਚਲਾ ਜਾਊਗਾ ਇਹ ਜਿਹੜੇ ਮਨਸੂਬੇ ਆ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੇ ਪੂਰੀ ਤਰ੍ਹਾਂ ਫੇਰ ਕਰਨ ਦੇ ਤੇ ਇਹ ਪੰਜਾਬ ਦੇ ਉੱਤੇ ਕਬਜ਼ੇ ਜੜਿਆ ਕੰਮੀਆਂ ਕੋਸ਼ਾਂ ਨੇ ਪਹਿਲਾਂ ਹੀ ਸਾਡੀ ਸਰਕਾਰ ਤਾਂ ਦਿੱਲੀੋਂ ਚੱਲਦੀ ਪਈ ਐ ਤੇ ਹੁਣ ਕੇਜਰੀਵਾਲ ਰਾਜ ਸਭਾ ਦਾ ਮੈਂਬਰ ਵੀ ਲੈਣ ਦੇ ਸੁਪਨੇ ਜਾਂ ਲੈਣ ਲੱਗ ਪਿਆ ਇਸ ਕਰਕੇ ਇਕੱਠੇ ਹੋ ਕੇ ਪੰਜਾਬੀਆਂ ਨੂੰ ਤੇ ਇਹਨਾਂ ਨੂੰ ਰਸਤਾ ਜਿਹੜਾ ਉਹ